congress ਪਾਰਟੀ ਦਾ ਆਪਸੀ ਕਲੇਸ਼ ਲੱਗਦਾ ਹੈ ਭਾਰਤ ਭੂਸ਼ਣ ਆਸ਼ੂ ਦੀ ਸੀਟ ਦੇ ਉੱਤੇ ਹਾਰ ਕੇ ਹੀ ਮੁੱਕੇਗਾ, ਕਿਉਂਕਿ ਲਗਾਤਾਰ congress ਪਾਰਟੀ ਦੇ ਵਿੱਚ ਇੱਕ ਵਾਰ ਫਿਰ ਤੋਂ ਧੜੇਬੰਦੀ ਜੱਗ ਜ਼ਾਹਿਰ ਹੁੰਦੀ ਦਿਖਾਈ ਦੇ ਰਹੀ ਹੈ, ਜਿੱਥੇ ਭਾਰਤ ਭੂਸ਼ਣ ਆਸ਼ੂ ਦੇ ਪੱਖ ਵਿੱਚ ਚੋਣ ਪ੍ਰਚਾਰ ਕਰਦੇ ਹੋਏ ਕੱਲ punjab ਦੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਦੇ ਵੱਲੋਂ ਕਮਲਜੀਤ ਸਿੰਘ ਕੜਵਲ ਨੂੰ ਭਾਜਪਾ ਦੇ ਵਿੱਚੋਂ congress ਦੇ ਵਿੱਚ ਵਾਪਸੀ ਕਰਵਾਈ ਗਈ ਸੀ। ਤਾਂ ਅੱਜ rajawarring ਦੇ ਵੱਲੋਂ congress ਪਾਰਟੀ ਦੇ ਖਿਲਾਫ ਬਗਾਵਤ ਕਰਨ ਵਾਲੇ ਬਿਕਰਮ ਸਿੰਘ ਚੌਧਰੀ ਫਿਲੌਰ ਤੋਂ ਜੋ ਵਿਧਾਇਕ ਨੇ, ਜਿਨ੍ਹਾਂ ਦੀ ਮਾਤਾ ਅਤੇ ਜਿਨ੍ਹਾਂ ਦੇ ਪਿਤਾ congress ਪਾਰਟੀ ਦੇ ਵਿੱਚ ਲੰਬਾ ਸਮਾਂ ਰਹੇ ਨੇ, ਸੰਤੋਖ ਸਿੰਘ ਚੌਧਰੀ ਅਤੇ ਕਰਮਜੀਤ ਕੌਰ ਚੌਧਰੀ ਦੇ ਪੁੱਤਰ ਬਿਕਰਮ ਚੌਧਰੀ ਨੂੰ ਅੱਜ congress ਪਾਰਟੀ ਦੇ ਵਿੱਚ ਵਾਪਸੀ rajawarring ਨੇ ਦਾਖਾ ਦੇ ਵਿੱਚ ਕਰਵਾਈ ਹੈ। ਤਾਂ ਇਹ ਦੋ ਧੜੇ ਆ ਜਿਹੜੇ ਉਹ ਭਾਰੂ ਹੁੰਦੇ ਇੱਕ ਦੂਜੇ ਤੇ ਦਿਖਾਈ ਦੇ ਰਹੇ ਆ ਤੇ ਭਾਰਤ ਭੂਸ਼ਣ ਆਸ਼ੂ ਇਸ ਦੇ ਵਿੱਚ ਪਿਸ ਸਕਦੇ ਆ ਅਤੇ ਉਹਨਾਂ ਨੂੰ ਹਾਰ ਦਾ ਸਾਹਮਣਾ ਇਸ ਚੰਨੀ ਅਤੇ rajawarring ਦੀ ਆਪਸੀ ਲੜਾਈ ਕਰਕੇ ਕਰਨਾ ਪੈ ਸਕਦਾ ਹੈ। ਤਾਂ ਲੁਧਿਆਣਾ ਜਿਹੜੀ ਵੈਸਟ ਪੱਛਮੀ ਦੇ ਵਿੱਚ ਚੋਣ ਹੋ ਰਹੀ ਹੈ, ਉਸ ਦੇ ਵਿੱਚ ਜਿੱਥੇ ਭਾਰਤ ਭੂਸ਼ਣ ਆਸ਼ੂ ਉਮੀਦਵਾਰ ਨੇ, ਉੱਥੇ ਹੀ ਚੰਨੀ ਉਹਨਾਂ ਦੇ ਲਈ ਕੱਲ ਪ੍ਰਚਾਰ ਕਰਦੇ ਹੋਏ ਇੱਥੇ ਕਮਲਜੀਤ ਕੜਵਲ ਨੂੰ ਪਾਰਟੀ ਵਿੱਚ ਸ਼ਾਮਲ ਕਰਦੇ ਨੇ ਅਤੇ ਜਿਸ ਤੋਂ ਬਾਅਦ ਸਿਮਰਜੀਤ ਬੈਂਸ ਨੇ ਵੱਡੇ ਸਵਾਲ ਚੁੱਕੇ, ਕਿਉਂਕਿ ਇਸ ਵੇਲੇ rajawarring ਦੇ ਧੜੇ ਦੇ ਵਿੱਚ ਨੇ ਸਿਮਰਜੀਤ ਬੈਂਸ, ਜਿਨ੍ਹਾਂ ਦੇ ਵੱਲੋਂ ਇਹ ਕਿਹਾ ਗਿਆ ਕਿ ਇਹ ਬਿਨਾਂ ਕਿਸੇ ਦੀ ਪ੍ਰਵਾਨਗੀ ਦੇ ਸ਼ਮੂਲੀਅਤ ਜਿਹੜੀ ਕਮਲਜੀਤ ਕੜਵਲ ਦੀ ਕਰਵਾਈ ਗਈ ਹੈ। ਜਿਸ ਤੋਂ ਬਾਅਦ rajawarring ਨੇ ਵੀ ਇਸ ਦੇ ਉੱਤੇ ਬਿਆਨ ਦਿੱਤਾ ਕਿ ਮੈਨੂੰ ਨਹੀਂ ਪਤਾ ਕਿ ਉਹਨਾਂ ਦੀ congress ਦੇ ਵਿੱਚ ਸ਼ਮੂਲੀਅਤ ਕਿਸ ਨੇ ਤੇ ਕਿਵੇਂ ਕਰਵਾ ਦਿੱਤੀ ਹੈ, ਪਰ ਮੈਨੂੰ ਇਸ ਦੀ ਜਾਣਕਾਰੀ ਨਹੀਂ ਹੈ। ਪਰ ਅੱਜ ਉਸ ਵੇਲੇ ਗੱਲ ਹੋਰ ਅੱਗੇ ਵਧਦੀ ਦਿਖਾਈ ਦਿੱਤੀ ਹੈ ਜਦੋਂ ਚੰਨੀ ਦੇ ਖਿਲਾਫ ਮੋਰਚਾ ਖੋਲ੍ਹਣ ਵਾਲੇ ਬਿਕਰਮ ਚੌਧਰੀ ਦੇ ਵੱਲੋਂ congress ਪਾਰਟੀ ਦੇ ਵਿੱਚ ਸ਼ਮੂਲੀਅਤ ਕੀਤੀ ਗਈ ਹੈ ਤੇ ਸ਼ਾਮਲ ਕਰਵਾਇਆ rajawarring ਖੁਦ ਪਾਰਟੀ ਦੇ ਪ੍ਰਧਾਨ ਨੇ। ਤਾਂ ਚੰਨੀ ਤੇ rajawarring ਦੀ ਆਪਸੀ ਖਿੱਚੋਤਾਣ ਦਾ ਸਾਰਾ ਖਮਿਆਜਾ ਇੱਥੇ ਭਾਰਤ ਭੂਸ਼ਣ ਆਸ਼ੂ ਨੂੰ ਵਿਧਾਨ ਸਭਾ ਉਪ ਚੋਣ ਦੇ ਵਿੱਚ ਭੁਗਤਣਾ ਪੈ ਸਕਦਾ। ਕਿ ਇਸ ਤਰੀਕੇ ਦੇ ਨਾਲ congress ਪਾਰਟੀ ਇਕਜੁੱਟ ਹੋ ਸਕੇਗੀ ਜਾਂ ਫਿਰ ਆਪਸੀ ਕਲੇਸ਼ ਦੇ ਕਾਰਨ ਇਹ ਸੀਟ ਲੁਧਿਆਣਾ ਵੈਸਟ ਦੇ ਵਿੱਚ congress ਪਾਰਟੀ ਹਾਰ ਜਾਏਗੀ? ਇਸ ਤੇ ਤੁਹਾਡਾ ਕੀ ਵਿਚਾਰ ਹੈ? ਆਪਣੀ ਰਾਏ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦਿਓ।